ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਦਲ ਖਾਲਸਾ ਆਗੂ ਨਰੈਣ ਸਿੰਘ ਜੜਾਵਲੋਂ ਗੋਲੀ ਚਲਾਉਣ ਦੀ ਘਟਨਾ ਦੀ ਨਿੰਦਾ ਹੋ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੁਲਾਰੇ ਗੁਰਚਰਨ ਸਿੰਘ ਗਰੇਵਾਲ ਦਾ ਕਹਿਣਾ ਹੈ ਕਿ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਕਿਸੇ ਵਿਅਕਤੀ ਤੇ ਗੋਲੀ ਚੱਲਣਾ ਮੰਦਭਾਗੀ ਗੱਲ ਹੈ। ਉੱਥੇ ਵਿਸ਼ਵ ਭਰ ਵਿੱਚ ਸੰਗਤ ਵੱਲੋਂ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। ਦੇਖੋ ਬਹੁਤ ਮਾੜੀ ਘਟਨਾ ਹੋਈ ਹੈ। ਉਸ ਦਰਬਾਰ ਦੇ ਵਿੱਚ ਉਸ ਦੇ ਮੁੱਖ ਦਵਾਰ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਕਿਸੇ ਵਿਅਕਤੀ ਤੇ ਗੋਲੀ ਨਾਲ ਹਮਲਾ ਕਰਨਾ ਇਹ ਆਪਣੇ ਆਪ ਦੇ ਵਿੱਚ ਇਸ ਧਾਰਮਿਕ ਸਥਾਨ ਦੀ ਮਰਜ਼ਾਦਾ ਦੇ ਪੂਰਨ ਤਰਤੇ ਉਲਟ ਹੈ ਤੇ ਖਾਸ ਤੌਰ ਤੇ ਮੈਂ ਇਹ ਗੱਲ ਕਹਿ ਦਿਆਂ ਕਿ ਜਦੋਂ ਸਿੰਘ ਸਾਹਿਬ ਨੇ ਜਿਹੜਾ ਜ਼ਿਕਰ ਕਰਤਾ ਕਿ ਇੱਥੇ ਜਿਹੜੀ ਸੇਵਾ ਲੱਗੀ ਸੀ ਉਸ ਵੀਰ ਸਿੰਘ ਬਾਦਲ ਨਹੀਂ ਸੀ ਉਹ ਇਸ ਇਸ ਸਥਾਨ ਦੇ ਇੱਕ ਸੇਵਾਦਾਰ ਦੇ ਤੌਰ ਤੇ ਇੱਕ ਸੇਵਾ ਨਿਭਾ ਰਿਆ ਸੀ ਸੋ ਬਹੁਤ ਮਾੜੀ ਗੱਲ ਆ ਸਾਰੀ ਦੁਨੀਆ ਨੇ ਇਸ ਗੱਲ ਨੂੰ ਮਾੜਾ ਮੰਨਿਆ ਸੋ ਅਸੀਂ ਆਸ ਕਰਾਂਗੇ ਕਿ ਜਿਹੜੀ ਸਰਕਾਰ ਆ ਪਰ ਇਸ ਮਾਮਲੇ ਦੇ ਵਿੱਚ ਇਹਦਾ ਪਿਛੋਕੜ ਇਹਦਾ ਕਾਰਨ ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ ਕੀ ਮਕਸਦ ਸੀ ਉਸ ਨੂੰ ਜਿਹੜੀ ਹੈ ਇਹ ਕਿਹਨਾ ਕੋਸ਼ਕ ਲੈਉਣਗੇ ਪਰ ਅਸੀਂ ਇਹ ਗੱਲ ਦੇਖ ਰਹੇ ਹਾਂ ਕਿ ਪਰਸੋਂ ਦੀ ਅਕਾਲ ਤਖਤ ਸਾਹਿਬ ਵਿਖੇ ਜੋ ਉੱਥੇ ਪ੍ਰਕਿਰਿਆ ਹੋਈ ਆ ਜਿਸ ਨੂੰ ਕੁੱਲ ਦੁਨੀਆ ਦੇ ਅੰਦਰ ਸਨਮਾਨ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਸਨਮਾਨਿਆ ਗਿਆ ਜਿੱਥੇ ਸੁਖਬੀਰ ਸਿੰਘ ਬਾਦਲ ਸਮੇਤ ਉਹਨਾਂ ਦੇ ਸਾਥੀਆਂ ਨੇ ਸਿਰ ਝੁਕਾ ਕੇ ਉਹਨਾਂ ਦੀ ਹਰ ਗੱਲ ਨੂੰ ਕਬੂਲਿਆ ਇਹ ਆਪਣੇ ਆਪ ਵਿੱਚ ਬਹੁਤ ਵੱਡੀ ਇੱਕ ਸ਼ਾਂਤ ਸਥਾਪਤੀ ਹੋਈ ਹੈ। ਤੋਂ ਉਸ ਗੱਲ ਨੂੰ ਕਿਤੇ ਤੋੜਨ ਵਾਸਤੇ ਤਾਂ ਨਹੀਂ ਇਹ ਗੱਲ ਵਾਪਰੀ। ਸੋ ਜੇ ਸਿਆਸੀ ਵਿਰੋਧ ਆ ਤਾਂ ਜਿਹੜੀ ਗੱਲ ਕੀਤੀ ਗਈ ਹੈ ਉਹ ਤੋਂ ਵੀ ਮਾੜੀ ਗੱਲ ਆ ਕਿਉਂਕਿ ਇਹ ਜਿਹੜਾ ਘਰ ਆ ਇਹ ਜੋੜਦਾ ਵਾ ਇਹ ਤੋੜਦਾ ਨਹੀਂ ਇਹ ਦੂਰੀਆਂ ਖਤਮ ਕਰਦਾ ਇਹ ਨਫ਼ਰਤਾਂ ਖਤਮ ਕਰਦਾ। ਰਵਨੀਤ ਸਿੰਘ ਮਿੱਟੂ ਦਾ ਵੀ ਬਿਆਨ ਆਇਆ ਇਸ ਤੋਂ ਬਾਅਦ ਕਿ ਅਜੇ ਗੋਲੀ ਲੱਗ ਜਾਂਦੀ ਤਾਂ ਪੰਜਾਬ ਵਿੱਚ ਮੂਲ ਜਿਹੜਾ ਸੀ ਖਰਾਬ ਹੋ ਸਕਦਾ। ਰਵਨੀਤ ਸਿੰਘ ਮਿੱਟੂ ਉਹਨਾਂ ਦੇ ਬਿਆਨ ਨੂੰ ਮੈਂ ਬੜਾ ਵਜਨ ਨਹੀਂ ਦਿੰਦਾ ਕਿਉਂਕਿ ਉਹਨਾਂ ਦੇ ਬਿਆਨ ਅੱਜ ਹੋਰ ਹੁੰਦੇ ਆ ਕੱਲ ਹੋਰ ਹੁੰਦੇ ਆ। ਪਰ ਇਹ ਗੱਲ ਠੀਕ ਹੈ ਬਿਲਕੁਲ ਕਿ ਗੁਰੂ ਨੇ ਕਿਰਪਾ ਕੀਤੀ ਹੈ ਇਹ ਗੋਲੀ ਜਿਹੜੀ ਇਹ ਘਟਨਾ ਸੀਗੀ ਇਹ ਦੁਰਘਟਨਾ ਨਹੀਂ ਬਣੀ ਤਾਂ ਗਰੀਬਾ ਸਾਹਿਬ ਕੀ ਲੱਗਦਾ ਗੁਰੂ ਘਰ ਦੇ ਬਾਅਦ ਜਿਹੜੀ ਗੋਲੀ ਜਾਣੀ ਕਿੰਨੀ ਗੱਲਾਂ ਦੀ ਤੁਸੀਂ ਦੇਖ ਸਕਦੇ ਕਿ ਜਿਹੜੇ ਸੰਗਤ ਆ ਉਹਨਾਂ ਨੇ ਮਨਾਈ ਕਾਫੀ ਰੋਸ ਪਾਇਆ ਜਾ ਰਿਹਾ ਕਿ ਕਿੰਨੇ ਮਨ ਦੇ ਟੱਚ ਵੀ ਨਹੀਂ ਆ ਰਹੇ ਕਿ ਗੁਰੂ ਘਰ ਆ ਕੇ ਇਹ ਕੰਮ ਹੋ ਰਿਹਾ ਨਹੀਂ ਉਸ ਮੌਕੇ ਜਿਹੜੀ ਗੱਲ ਸੀ ਉਸ ਗੱਲ ਦੀ ਦਹਿਸ਼ਤ ਹੈ ਸੀ ਪਰ ਬਾਕੀ ਤਾਂ ਸੰਗਤ ਇਸ ਗੱਲ ਨੂੰ ਨਿੰਦਰੀ ਆ ਵੱਡੇ ਪੱਧਰ ਤੇ ਨਿੰਦਰੀ ਆ ਇਸ ਗੱਲ ਦਾ ਰੋਸ ਹੈ ਆ ਆਵਾਮ ਦੇ ਅੰਦਰ ਕਿ ਇਹ ਗੱਲ ਜਿਹਨੇ ਵੀ ਕੀਤੀ ਹੈ ਮਾਰੀ ਤਗਰੇਵਾ ਸਾਹਿਬ ਕੀ ਕਰਨ ਜਾਓਗੇ ਕਿ ਜਿਹੜਾ ਨਰਸਿੰਗ ਥੋੜਾ ਕੱਲਾ ਹੈ ਕਿ ਨਾਲ ਕੋਈ ਹੋਰ ਤੇ ਸਾਥੀ ਵੀ ਨਹੀਂ ਨਹੀਂ ਅਸੀਂ ਕੁਝ ਨਹੀਂ ਕਹਿ ਸਕਦੇ ਸਰਕਾਰ ਇਸ ਗੱਲ ਬਾਰੇ ਦੱਸੇ ਹੁਣ ਤਾਂ ਬੰਦਾ ਉਹਨਾਂ ਦੇ ਕੋਲ ਆ ਉਹ ਇਹ ਗੱਲ ਦੱਸੇ ਪਰ ਅਸੀਂ ਆਸ ਕਰਦੇ ਹਾਂ ਕਿਉਂਕਿ ਪੰਜਾਬ ਦੇ ਹਾਲਾਤਾਂ ਨਾਲ ਤੇ ਇੱਕ ਵੱਡੀ ਪਾਰਟੀ ਦੇ ਨਾਲ ਤੇ ਕਾਲਤਖ ਸਾਹਿਬ ਦੀ ਸਰਪ੍ਰਸਤ ਦੀ ਏਟ ਜਿਹੜੀਆਂ ਸੇਵਾਵਾਂ ਲੱਗੀਆਂ ਸੀ ਇਹਨਾਂ ਤੇ ਵਾਪਰੀ ਜਿਹੜੀ ਇਸ ਤਰ੍ਹਾਂ ਦੀ ਘਟਨਾਵਾਂ ਉਸ ਲਈ ਸਰਕਾਰ ਜ਼ਰੂਰ ਜਵਾਬਦੇਹ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ